ਜੀ ਪਿਆਰੇ ਹਸਬੈਂਡ ਜੀ ਔਰ ਬਹੁਤ ਹੀ ਸਾਡੇ ਜੈਦੇਵ ਬਾਬਾ ਜੀ ਮਹਾਰਾਜ, ਕਿਰਮਨਨਾਥ ਜੀ, ਮੋਣੀ ਜੀ ਵਾਗਣੀ ਵਾਲੇ, ਮੰਗਲਨਾਥ ਜੀ ਔਰ ਮੋਣੀ ਜੀ ਮਨਸਾ ਦੇਵੀ ਮੰਦਰ ਤੋਂ ਮਹਾਪੁਰਸ਼, ਭੇੜੀ ਤੋਂ ਮਨਮੋਹਨ ਨਾਥ ਜੀ ਤੇ ਹੋਰ ਸੰਤ ਮਹਾਪੁਰਸ਼ ਸਾਰੇ ਹੀ ਮਨ ਤੇ ਪਵਿੱਤਰ ਗ੍ਰੰਥ ਸ਼੍ਰੀ ਗ੍ਰੰਥ ਮਹਾਰਾਜ ਦੀ ਹਜ਼ੂਰੀ 'ਤੇ ਜੁੜ ਬੈਠੀ ਸਾਧ ਸੰਗਤ ਜੀ।
ਦਾ ਇੱਕ ਬਹੁਤ ਵੱਡਾ ਪਿਆਰ ਹੈ ਜੋ ਲੋਕਾਂ ਦੇ ਵਿੱਚੋਂ ਕਮਾ ਕੇ ਗਏ ਨੇ। ਕਹਿੰਦੇ ਨੇ ਚੰਗੇ ਲੋਕ ਜਿਹੜੇ ਹੁੰਦੇ ਨੇ ਉਹ ਕਦੇ ਨਹੀਂ ਮਰਦੇ, ਹਮੇਸ਼ਾ ਅਮਰ ਰਹਿੰਦੇ ਨੇ। ਸੋ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਚਲੇ ਗਏ ਸਾਡੀ ਭੈਣ ਮਮਤਾ ਜੀ, ਇਹਨਾਂ ਦੀ ਸ਼ੰਟੀ ਵੀਰ ਜੀ ਦੇ ਤਾਇਆ ਜੀ ਦੀ ਬੇਟੀ ਨਵੀਨ ਸਿੰਗਲਾ ਬਾਈ ਜੀ ਹੋਰੀ ਸਾਡੇ ਸਮਾਣਾ ਤੋਂ ਨੇ। ਜਦੋਂ ਕੋਲੰਬੀਆ 'ਚ ਦਾਖਲ ਹੋਏ, ਮੈਨੂੰ ਫੋਨ ਆਇਆ, ਮੈਂ ਬੜੀ ਹੈਰਾਨ ਹੋਈ ਕਿ ਉਹਨਾਂ ਨੂੰ ਕੀ ਹੋ ਗਿਆ, ਤੇ ਮੈਂ ਜਾਣਾ ਸੀ ਮਿਲਣ, ਤੇ ਉਸ ਤੋਂ ਪਹਿਲਾਂ ਹੀ ਮੈਨੂੰ ਪਤਾ ਲੱਗਿਆ ਕਿ ਉਹ ਸਾਡੇ 'ਚ ਨਹੀਂ ਰਹੇ।
ਅਰਦਾਸ ਕਰਦਾ, ਸੱਚਾ ਪਾਤਸ਼ਾਹ ਉਸ ਮੇਰੇ ਬੱਚੇ ਨੂੰ, ਛੋਟੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਪਿੱਛੇ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀ। ਸੋ ਪਰਿਵਾਰ ਵੱਲੋਂ, ਸਾਡੇ ਸਾਰਿਆਂ ਵੱਲੋਂ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਹੁਣ ਆਰਤੀ ਹੋਏਗੀ, ਪ੍ਰਸ਼ਾਦ। ਇੱਕ ਹਰਮਨ ਪਿਆਰਾ ਲੀਡਰ ਸੀ ਔਰ ਛੋਟੀ ਉਮਰ ਤੋਂ ਹੀ ਉਹ ਆਪਣੇ ਬਿਜ਼ਨਸ ਚੋਂ ਟਾਈਮ ਕੱਢ ਕੇ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ ਸੀ। ਕਦੇ ਕੋਈ ਇਲੈਕਸ਼ਨ ਨਹੀਂ ਹਾਰਿਆ ਸੀ। ਪੰਜ ਛੇ ਵਾਰੀ ਐਮ ਸੀ ਬਣੇ, ਪ੍ਰਧਾਨ ਦੋ ਵਾਰੀ ਬਣੇ ਔਰ ਇੰਨਾ ਲੋਕਾਂ ਨੂੰ ਪਿਆਰਾ ਸੀ। ਅੱਜ ਤੁਸੀਂ ਦੇਖਿਆ ਹੋਣਾ, ਹਜ਼ਾਰਾਂ ਦੀ ਤਾਦਾਦ 'ਚ ਬਿਨਾਂ ਬੁਲਾਏ ਲੋਕ ਸ਼ੰਟੀ ਸ਼ੰਟੀ ਕਰਦੇ ਉਹਨਾਂ ਦੇ ਭੋਗ 'ਤੇ ਆਏ ਨੇ। ਮੈਂ ਸਮਝਦਾ ਕਿ ਐਸੇ ਲੀਡਰ ਸੱਚੇ ਔਰ ਐਸੇ ਲੋਕਾਂ 'ਚ ਜਿਹੜੇ ਘੁਲ ਮਿਲ ਜਾਂਦੇ ਲੀਡਰ ਬਹੁਤ ਥੋੜ੍ਹੇ ਨੇ। ਅੱਜ ਉਹਨਾਂ ਦੇ ਜਾਣ ਦਾ ਜਿੱਥੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ ਘਾਟਾ ਪਿਆ, ਰਿਸ਼ਤੇਦਾਰਾਂ ਨੂੰ ਪਿਆ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਐਸਾ ਲੀਡਰ ਜਦੋਂ ਖੁੱਸ ਜਾਏ, ਬਹੁਤ ਵੱਡਾ ਪਾੜਾ ਹੋ ਜਾਂਦਾ ਹੈ ਉਹਨੂੰ ਭਰਨ ਵਾਸਤੇ। ਸੋ ਮੈਂ ਸਮਝਦਾ ਕਿ ਅੱਜ ਸਾਰੇ ਕਾਂਗਰਸਮੈਨ ਆ ਕੇ ਉਹਨਾਂ ਨੂੰ ਜੋ ਸ਼ਰਧਾਂਜਲੀ ਦਿੱਤੀ ਹੈ, ਇਹ ਸਾਡਾ ਫਰਜ਼ ਹੀ ਨਹੀਂ ਸੀ ਬਣਦਾ, ਸਾਡਾ ਕੋਈ ਅਹਿਸਾਨ ਨਹੀਂ ਹੈ ਇਹ ਪਰਿਵਾਰ 'ਤੇ, ਔਰ ਉਸ ਤੋਂ ਉਹਨਾਂ ਦੇ ਜਾਣ ਤੋਂ ਬਾਅਦ ਵੀ ਪਰਿਵਾਰ ਨਾਲ ਖੜ੍ਹਨਾ ਸਾਡਾ ਫਰਜ਼ ਹੈ।
ਬਹੁਤ ਹੀ ਦੁੱਖ ਦੀ ਘੜੀ ਹੈ ਜੀ। ਅ, ਸਾਡੇ ਰਜਨੀਸ਼ ਕੁਮਾਰ ਸ਼ੈਂਟੀ, ਸਾਬਕਾ ਨਗਰ ਕੌਂਸਲ ਪ੍ਰਧਾਨ, ਅੱਜ ਉਹਨਾਂ ਦੀ ਅੰਤਿਮ ਅਰਦਾਸ ਵੀ ਸਾਰੇ ਆਪਾਂ ਇਕੱਠੇ ਹੋਏ ਹਾਂ ਇੱਥੇ ਅਤੇ ਬਹੁਤ ਹੀ ਪਰਿਵਾਰ 'ਤੇ ਦੁੱਖ ਦਾ ਪਹਾੜ ਜਿਹੜਾ ਹੈ ਉਹ ਡਿੱਗਿਆ ਹੈ। ਅੱਜ ਅ, ਨਾਭਾ ਸ਼ਹਿਰ ਦੇ ਕੀ ਪੂਰੇ ਇਲਾਕੇ ਵਿੱਚੋਂ ਸਾਰੇ ਹੀ ਮੋਹਤਬਰ ਸੱਜਣ ਜਿਹੜੇ ਇੱਥੇ ਪਹੁੰਚੇ ਆ, ਕਿਉਂਕਿ ਉਹ ਬਹੁਤ ਪਿਆਰ ਵਾਲੇ ਸੱਜਣ ਸੀਗੇ। ਅ, ਅੱਜ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਉਹਨਾਂ ਦੀ ਅ, ਰਹਿਨੁਮਾਈ ਹੇਠ ਅੱਜ ਇੱਥੇ ਸਾਡੀ ਸਾਰੀ ਟੀਮ ਹਾਜ਼ਰੀ ਲਵਾਉਣ ਆਈ ਆ, ਅ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਈ ਆ। ਅ, ਬਹੁਤ ਵੱਡਾ ਝਟਕਾ ਲੱਗਿਆ ਜੀ।
ਬੜੇ ਦੁੱਖ ਦੇ ਸਮੇਂ ਤੇ ਆਪਾਂ ਇਕੱਤਰ ਹੋਏ ਆ। ਸਾਡਾ ਇੱਕ ਬੜਾ ਪਿਆਰਾ ਸਾਥੀ ਸੀ ਰਜਨੀਸ਼ ਸੈਂਟੀ, ਜੋ ਵੱਖ-ਵੱਖ ਉਹਨਾਂ ਨੂੰ ਜ਼ਿੰਮੇਵਾਰੀਆਂ ਰਹੀਆਂ, ਇੱਥੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਰਹੇ, ਪਾਰਟੀ 'ਚ ਬੜੀ ਸੇਵਾ ਕੀਤੀ। ਅੱਜ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਏ ਆ, ਕਿਉਂਕਿ ਅਜਿਹੇ ਵਿਅਕਤੀ ਜਿਹੜੇ ਸਮਰਪਿਤ ਹੁੰਦੇ ਆ, ਆਪਣੇ ਇਲਾਕਿਆਂ ਨੂੰ ਸਮਰਪਿਤ ਹੁੰਦੇ ਆ, ਸਮਾਜ ਨੂੰ ਸਮਰਪਿਤ ਹੁੰਦੇ ਆ, ਪਰਿਵਾਰਾਂ ਨੂੰ ਸਮਰਪਿਤ ਹੁੰਦੇ ਆ, ਤਾਂ ਉਹ ਵਿਅਕਤੀ ਦਾ ਜਾਣਾ ਬੜੇ ਦੁੱਖ ਦੀ ਗੱਲ ਹੈ। ਸੋ ਮੈਂ ਵੀ ਇਸ ਦੁੱਖ ਦੇ ਵਿੱਚ ਸ਼ਾਮਲ ਹੋਇਆ, ਤਾਂ ਮੈਂ ਤਾਂ ਇਹੀ ਅਸੀਂ ਤਾਂ ਕਹਿੰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਵਾਈਫ ਨੂੰ ਤਕੜਾ ਰੱਖਣ, ਸਟਰੋਂਗ ਰੱਖਣ ਕਿ ਇਸ ਦੁੱਖ ਨੂੰ ਉਹ ਬਰਦਾਸ਼ਤ ਕਰ ਪਾਉਣ।
ਦੇਖੋ, ਸਾਡੇ ਬੜੇ ਲੰਬੇ ਸਮੇਂ ਤੋਂ ਇੱਕ ਪਰਿਵਾਰਕ ਰਿਸ਼ਤਾ ਸੀਗਾ ਸ਼ੈਂਟੀ ਨਾਲ। ਸ਼ੈਂਟੀ ਬੜਾ ਲੋਕਾਂ ਵਿੱਚ ਬੜੇ ਪਿਆਰ ਨਾਲ ਵਿਚਰਦਾ ਸੀਗਾ। ਉਸ ਦੀ ਅੱਜ ਤੁਸੀਂ ਜਿਸ ਤਰ੍ਹਾਂ ਦੇ, ਜਿਵੇਂ ਮੇਰੇ ਤੋਂ ਪਹਿਲਾਂ ਮੰਤਰੀ ਜੀ ਨੇ ਦੱਸਿਆ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਏ ਨੇ, ਉਸ ਤੋਂ ਜ਼ਾਹਿਰ ਹੁੰਦਾ ਹੈ ਕਿ ਉਹ ਸਮਾਜ ਵਿੱਚ ਬੜੀ ਅੱਛੀ ਤਰ੍ਹਾਂ ਵਿਚਰਦਾ ਸੀਗਾ। ਉਸ ਦੀ ਘਾਟ ਸਾਨੂੰ ਪਰਿਵਾਰਕ ਤੌਰ 'ਤੇ ਵੀ ਹੋਊਗੀ, ਕਾਂਗਰਸ ਪਾਰਟੀ ਨੂੰ ਵੀ ਹੋਊਗੀ, ਸਾਰੇ ਨਾਭੇ ਨੂੰ ਉਸ ਦੀ ਘਾਟ ਹੋਊ।
ਸਾਡੇ ਬਹੁਤ ਹੀ ਪਿਆਰੇ, ਜਿੱਥੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਦੀ ਰਜਨੀਸ਼ ਜੀ ਸ਼ੈਂਟੀ ਅਸੀਂ ਪਿਆਰ ਨਾਲ ਕਹਿੰਦੇ, ਉੱਥੋਂ ਸਾਡਾ ਭਰਾ ਵੀ ਤੀ। ਜਿੱਥੇ ਪਾਰਟੀ ਲਈ ਤੇ ਆਪਣੇ ਸ਼ਹਿਰ ਲਈ ਜਿੱਥੇ ਜਿੱਥੇ ਉਹਦੀ ਡਿਊਟੀ ਲੱਗੀ, ਚਾਹੇ ਬਤੌਰ ਪ੍ਰਧਾਨ, ਉਹਨੇ ਹਰ ਇੱਕ ਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ ਤੇ ਪਾ ਨਾਭਾ ਸ਼ਹਿਰ ਦੇ ਵਿੱਚ ਉਸ ਦਾ ਇੰਨਾ ਪਿਆਰ ਸੀ ਕਿ ਅੱਜ ਸਾਰੇ ਦੇ ਅੱਖਾਂ ਦੇ ਵਿੱਚ ਪਾਣੀ ਆ। ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਪ੍ਰਧਾਨ ਹੋਣ ਨਾਤੇ ਉਸ ਮੇਰੇ ਵਿਛੜੇ ਭਰਾ ਨੂੰ, ਦੋਸਤ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਬਹੁਤ ਵੱਡਾ ਦੁੱਖ ਹੈ ਜੀ ਸਾਡੇ ਲਈ ਅੱਜ, ਜਿਹੜਾ ਕਿ ਨਾ ਕਿਹਾ ਜਾ ਸਕਦਾ, ਨਾ ਸਹਿਆ ਜਾ ਸਕਦਾ। ਆਪਣੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਅੱਧ ਵਿਚਾਲੇ ਛੱਡ ਕੇ ਸਾਡਾ ਪਿਆਰਾ ਭਰਾ ਚਲੇ ਗਏ। ਹਰ ਦੀਨ ਦੁਖੀ ਦੀ ਸੇਵਾ ਕਰਨ ਵਾਲਾ ਬੰਦਾ, ਕਿਸੇ ਦੀ ਭੀੜ ਪਏ ਤੇ ਕੰਮ ਆਉਣ ਵਾਲਾ ਬੰਦਾ, ਪਤਾ ਨਹੀਂ ਰੱਬ ਨੂੰ ਕੀ ਕਾਹਲੀ ਪੈ ਗਈ। ਬਹੁਤ ਹੀ ਇੱਕ ਵੱਡਾ ਸਾਡੇ ਜਿੱਥੇ ਸਮਾਜ ਨੂੰ ਘਾਟਾ ਪਿਆ, ਉੱਥੇ ਸਾਡੀ ਪਾਰਟੀ ਨੂੰ ਘਾਟਾ ਪਿਆ। ਪਰਿਵਾਰ ਲਈ ਤਾਂ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਹੀ ਹੈ। ਸੋ ਮੈਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਪਰਿਵਾਰ ਨੂੰ ਇਸ ਵੱਡੇ ਦੁੱਖ ਨੂੰ ਸਹਿਣ ਕਰਨ ਦੀ ਤਾਕਤ ਦੇਣ, ਤਾਂ ਕਿ ਪਰਿਵਾਰ ਆਪਦੇ ਉਹਨਾਂ ਦੇ ਦੱਸੇ ਦੇ ਰਸਤੇ ਤੇ ਇਸੇ ਤਰ੍ਹਾਂ ਸਮਾਜ ਦੀ ਇਹ ਪਰਿਵਾਰ ਸੇਵਾ ਕਰਦਾ ਰਹੇ। ਧੰਨਵਾਦ।
ਬਹੁਤ ਵੱਡੀ ਘਾਟ ਜੀ, ਇਕੱਲੀ ਪਾਰਟੀ ਤੇ ਇਕੱਲੇ ਪਰਿਵਾਰ ਨੂੰ ਨਹੀਂ, ਪੂਰੇ ਨਗਰ ਨੂੰ ਵੀ ਬਹੁਤ ਵੱਡੀ ਘਾਟ ਹੈ, ਪੂਰੇ ਇਲਾਕੇ ਨੂੰ ਬਹੁਤ ਵੱਡੀ ਘਾਟ ਹੈ, ਕਿਉਂਕਿ ਸ਼ੈਂਟੀ ਸਾਡਾ ਤਾਂ ਭਰਾ ਸੀ।
ਸਾਡੀ ਤਾਂ ਯਾਰਾਂ ਦੋਸਤਾਂ ਵਾਲਾ ਰਿਸ਼ਤਾ ਸੀਗਾ, ਸਾਰੇ ਆਹ ਅਸੀਂ ਸਾਰੇ ਇਕੱਠੇ ਇੱਕ ਟੀਮ ਬਣ ਕੇ, ਇੱਕ ਭਰਾਵਾਂ ਵਾਲੀ ਸੋਚ ਬਣ ਕੇ ਚੱਲਦੇ ਸੀ, ਬਟ ਸਿਆਸੀ ਤੌਰ ਤੇ ਕਦੇ ਅਸੀਂ ਇੱਕ ਦੂਜੇ ਨਾਲ ਘੱਟ ਵਿਚਰੇ ਸੀ, ਦੋਸਤਾਂ ਵਾਂਗੂ ਵੱਧ ਵਿਚਰੇ। ਪਰ ਮੈਂ ਦੇਖਦਾ ਰਹਿੰਦਾ ਸੀ ਵੀ ਉਸ ਬੰਦੇ ਦੇ ਮਨ 'ਚ ਜੋ ਭਾਵਨਾਵਾਂ ਹੁੰਦੀਆਂ ਸੀ ਲੋਕਾਂ ਦੀ ਸੇਵਾ ਦੇ ਪ੍ਰਤੀ, ਸਰਕਾਰ ਵੇਲੇ ਜਿਸ ਤਰੀਕੇ ਨਾਲ ਉਹਨੇ ਨਿਰਪੱਖ ਸੇਵਾ ਕਰੀ ਹੈ ਤੇ ਹੁਣ ਆਪੋਜੀਸ਼ਨ ਦੇ ਵੇਲੇ ਵੀ ਕੋਈ ਔਖ ਆਈ, ਕੋਈ ਤਸ਼ੱਦਦ ਆਈ, ਉਹ ਬੰਦਾ ਦਬਿਆ ਨਹੀਂ। ਤੇ ਅੱਜ ਵੀ ਕਿਸੇ ਵੀ ਗਰੀਬ ਗਰੂਬੇ ਨੂੰ ਕਿਸੇ ਨੂੰ ਲੋੜ ਹੁੰਦੀ ਤਾਂ ਸ਼ੈਂਟੀ ਪ੍ਰਧਾਨ ਸਭ ਤੋਂ ਮੂਹਰੇ ਇੱਕ ਨਾਮ ਹੁੰਦਾ ਸੀ ਜੋ ਅੱਗੇ ਹੋ ਕੇ ਕੰਮ ਕਰਦਾ। ਸੋ ਉਸ ਚੀਜ਼ ਨਾਲ ਸਾਰੇ ਇਲਾਕੇ ਨੂੰ ਐਡੀ ਵੱਡੀ ਘਾਟ ਹੋਈ ਹੈ। ਤੁਸੀਂ ਦੇਖੋ ਐਡੀ ਵੱਡੀ ਗਿਣਤੀ 'ਚ ਲੋਕਾਂ ਦੇ ਸੰਗਤ ਦਾ ਆਉਣਾ, ਤੇ ਇਕੱਲਾ ਆਉਣਾ ਹੀ ਨਹੀਂ, ਦਿਲ ਦੇ ਵਿੱਚ ਦਰਦ ਹੋਣਾ, ਅੱਖਾਂ ਨਮ ਹੋਣੀਆਂ, ਇਹੀ ਕਮਾਈ ਇੱਕ ਇਨਸਾਨ ਅਸਲੀ ਲੈ ਕੇ ਜਾਂਦਾ। ਸੋ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿੱਥੇ ਬਲ ਬਖਸ਼ੇ, ਉੱਥੇ ਆਸ਼ੀਰਵਾਦ ਇਸੇ ਤਰੀਕੇ ਨਾਲ ਬਣਾਈ ਰੱਖੇ ਤਾਂ ਕਿ ਉਹ ਵੀ ਉਸੇ ਤਰੀਕੇ ਨਾਲ ਇਲਾਕੇ ਦੀ ਸੇਵਾ, ਸਾਡਾ ਬੇਟਾ ਮਯੰਕ ਹੈ, ਭਾਬੀ ਜੀ ਹੋਣੀ ਨੇ, ਉਹ ਵੀ ਲੋਕਾਂ ਦੀ ਸੇਵਾ ਇਸੇ ਤਰੀਕੇ ਨਾਲ ਕਰਦੇ ਰਹਿਣ।